ਨੰਬਰ 1, ਜੇਕਰ ਤੁਹਾਡੇ ਹੱਥ ਪੈਰ ਕੰਬਣ ਦੀ ਸਮੱਸਿਆ ਰਹਿੰਦੀ ਹੈ ਤਾਂ ਰਾਤ ਨੂੰ ਖਾਣੇ ਤੋਂ ਬਾਅਦ 2 ਲੌਂਗ ਚਬਾ ਲਓ ਅਤੇ ਗਰਮ ਪਾਣੀ ਪੀ ਲਓ, ਜਲਦੀ ਆਰਾਮ ਮਿਲੇਗਾ। ਨੰਬਰ 2, ਪੈਦਲ ਚੱਲਣ ਨਾਲ ਸਿਰਫ ਵਜ਼ਨ ਕੰਟਰੋਲ ਨਹੀਂ ਹੁੰਦਾ, ਬਲਕਿ ਕੋਲੈਸਟਰੋਲ, ਬਲੱਡ ਪ੍ਰੈਸ਼ਰ ਅਤੇ ਬਲੱਡ ਸ਼ੂਗਰ ਜਿਹੀਆਂ ਸਮੱਸਿਆਵਾਂ ਵੀ ਕਾਬੂ ਵਿੱਚ ਰੱਖਣ ਵਿੱਚ ਮਦਦ ਮਿਲਦੀ ਹੈ। ਇਹਨਾਂ ਤੋਂ ਇਲਾਵਾ ਦਿਲ ਸਵਸਥ ਤੇ ਰਹਿੰਦਾ ਹੈ ਤੇ ਪੈਦਲ ਚੱਲਣਾ ਸਿਹਤ ਲਈ ਚੰਗਾ ਮੰਨਿਆ ਜਾਂਦਾ ਹੈ। ਨੰਬਰ 3, ਸਰੀਰ ਦੇ ਅੰਦਰੂਨੀ ਹਿੱਸੇ 'ਤੇ ਜੇਕਰ ਸੱਟ ਲੱਗ ਜਾਵੇ ਤਾਂ ਇੱਕ ਗਲਾਸ ਗਰਮ ਦੁੱਧ ਵਿੱਚ ਹਲਦੀ ਅਤੇ ਇੱਕ ਛੋਟਾ ਚਮਚ ਘਿਓ ਮਿਲਾ ਕੇ ਪੀ ਲਓ, ਤੁਹਾਨੂੰ ਆਰਾਮ ਮਿਲੇਗਾ। ਨੰਬਰ 4, ਆਂਵਲਾ ਖਾਣ ਨਾਲ ਇਮਿਊਨਿਟੀ ਬੂਸਟ ਹੁੰਦੀ ਹੈ। ਇਸ ਦੇ ਇਲਾਵਾ ਆਂਵਲਾ ਬਲੱਡ ਸ਼ੂਗਰ ਅਤੇ ਬਲੱਡ ਪ੍ਰੈਸ਼ਰ ਕੰਟਰੋਲ ਕਰਨ ਵਿੱਚ ਮਦਦ ਕਰਦਾ ਹੈ ਅਤੇ ਨਾਲ ਹੀ ਹੱਡੀਆਂ ਵੀ ਮਜ਼ਬੂਤ ਹੁੰਦੀਆਂ ਹਨ। ਨੰਬਰ 5, ਚਿਹਰੇ 'ਤੇ ਚਿੱਟੇ ਜਾਂ ਕਾਲੇ ਦਾਗ ਨਿਕਲ ਆਏ ਤਾਂ ਐਲੋਵੇਰੇ ਦਾ ਥੋੜ੍ਹਾ ਜਿਹਾ ਸ਼ਹਿਦ ਵਿੱਚ ਮਿਲਾ ਕੇ ਚਿਹਰੇ 'ਤੇ ਲਗਾਓ, ਦਾਗ ਧੱਬੇ ਸਾਫ਼ ਹੋ ਜਾਣਗੇ। ਨੰਬਰ 6, ਬਰੋਕਲੀ ਵਿੱਚ ਫਾਈਬਰ ਅਤੇ ਪ੍ਰੋਟੀਨ ਭਰਪੂਰ ਮਾਤਰਾ ਵਿੱਚ ਪਾਇਆ ਜਾਂਦਾ ਹੈ, ਜੋ ਤੁਹਾਡੇ ਸਰੀਰ ਦਾ ਵਜ਼ਨ ਘੱਟ ਕਰਨ ਵਿੱਚ ਫਾਇਦਾ ਦਿੰਦਾ ਹੈ। ਨੰਬਰ 7, ਸਰੀਰ ਦੇ ਜਲੀ ਹੋਈ ਥਾਂ ਉੱਤੇ ਪੱਕੇ ਕੇਲੇ ਨੂੰ ਪੀਸ ਕੇ ਬੰਨ੍ਹਣ ਨਾਲ ਤੁਰੰਤ ਆਰਾਮ ਮਿਲਦਾ ਹੈ। ਨੰਬਰ 8, ਆਵਾਜ਼ ਬੈਠ ਜਾਣ 'ਤੇ ਇੱਕ ਪੱਕੇ ਅਨਾਰ ਦਾ ਸੇਵਨ ਕਰਨ ਨਾਲ ਆਵਾਜ਼ ਠੀਕ ਹੋ ਜਾਂਦੀ ਹੈ। ਨੰਬਰ 9, ਸਰਵਾਈਕਲ ਦੇ ਦਰਦ ਤੋਂ ਤਿਲ ਦੇ ਤੇਲ ਦੀ ਮਾਲਿਸ਼ ਕਰਨ ਨਾਲ ਫਾਇਦਾ ਮਿਲਦਾ ਹੈ ਅਤੇ ਤਿਲ ਦੇ ਤੇਲ ਵਿੱਚ ਭਰਪੂਰ ਮਾਤਰਾ ਵਿੱਚ ਕਪੂਰ, magnesium, phosphorus, vitamin D, zinc ਵਰਗੇ ਤੱਤ ਹੁੰਦੇ ਹਨ, ਜੋ ਸਰਵਾਈਕਲ ਦੇ ਦਰਦ ਤੋਂ, ਸੋਜ ਤੋਂ ਨਿਜਾਤ ਦਿਵਾਉਂਦੇ ਹਨ। ਇਸ ਲਈ ਤਿਲ ਦੇ ਤੇਲ ਨੂੰ ਹਲਕਾ ਗੁਨਗੁਨਾ ਕਰਕੇ ਰੋਜ਼ਾਨਾ ਇਸ ਨੂੰ ਗਰਦਨ 'ਤੇ ਸਰਵਾਈਕਲ ਵਾਲੀ ਥਾਂ 'ਤੇ ਰਾਹਤ ਮਿਲਦੀ ਹੈ। ਨੰਬਰ 10, ਸਰਵਾਈਕਲ ਦੇ ਦਰਦ ਨੂੰ ਦੂਰ ਕਰਨ ਲਈ ਸਭ ਤੋਂ ਸਿਕਾਈ ਬਿਹਤਰੀਨ ਉਪਾਅ ਹੈ। ਇਸ ਲਈ ਪ੍ਰਭਾਵਿਤ ਹਿੱਸੇ 'ਤੇ 10 ਮਿੰਟ ਤੱਕ ਠੰਡੀ ਸਿਕਾਈ ਕਰੋ, ਗਰਮ ਤੌਲੀਏ 'ਤੇ ਕਰੋ ਨਾਲ ਮਾਸਪੇਸ਼ੀਆਂ ਦੇ ਦਰਦ ਤੋਂ, ਜਕੜਨ ਤੋਂ ਆਰਾਮ ਮਿਲੇਗਾ। ਨੰਬਰ 11, ਲੌਂਗ ਨੂੰ ਘਿਓ ਵਿੱਚ ਭੁੰਨ ਕੇ ਮੂੰਹ ਵਿੱਚ ਰੱਖਣ ਨਾਲ, ਚਬਾਉਣ ਨਾਲ ਜ਼ੁਕਾਮ ਤੋਂ ਫਾਇਦਾ ਮਿਲੇਗਾ। ਨੰਬਰ 12, ਅਦਰਕ ਅਤੇ ਨਿੰਬੂ ਦੇ ਰਸ ਵਿੱਚ ਅੱਧਾ ਚਮਚ ਕਾਲੀ ਮਿਰਚ ਦਾ ਪਾਊਡਰ ਪਾ ਕੇ ਪੀਣ ਨਾਲ ਪੇਟ ਦਰਦ ਤੋਂ ਆਰਾਮ ਮਿਲਦਾ ਹੈ। ਨੰਬਰ 13, ਹਿੰਗ ਦੇ ਪਾਣੀ ਨੂੰ ਉਬਾਲ ਕੇ ਕੁਰਲੀ ਕਰਨ ਨਾਲ ਦੰਦਾਂ ਦਾ ਦਰਦ ਮਿਟ ਜਾਂਦਾ ਹੈ। ਨੰਬਰ 14, ਤਾਜ਼ੇ ਮੱਖਣ ਨਾਲ ਸ਼ਹਿਦ ਦਾ ਸੇਵਨ ਕਰਨ ਨਾਲ ਰੋਗ ਤੋਂ ਰਾਹਤ ਮਿਲਦੀ ਹੈ। ਨੰਬਰ 15, 2 ਚਮਚ ਅਦਰਕ ਦੇ ਰਸ ਨਾਲ ਸ਼ਹਿਦ ਲੈਣ ਨਾਲ ਦਮੇ ਦੇ ਰੋਗ ਤੋਂ ਰਾਹਤ ਮਿਲਦੀ ਹੈ। ਨੰਬਰ 16, ਕੜ੍ਹੀ ਪੱਤੇ ਦੇ ਪਾਣੀ ਨੂੰ ਪੀਸ ਕੇ ਛਾਣ ਕੇ ਪੀਣ ਨਾਲ ਬਵਾਸੀਰ ਤੋਂ ਰਾਹਤ ਮਿਲਦੀ ਹੈ। ਨੰਬਰ 17, ਬੁਖਾਰ ਦੇ ਵਿੱਚ ਨਮਕ ਗਰਮ ਪਾਣੀ ਨਾਲ ਇਕੱਠੇ ਉਬਾਲਣ ਵਿੱਚ ਲੈਣ ਨਾਲ ਬੁਖਾਰ ਉਤਰ ਜਾਂਦਾ ਹੈ। ਬੁਖਾਰ ਉਤਰਨ ਤੋਂ ਬਾਅਦ 2 ਦਿਨ ਤੱਕ ਸਵੇਰੇ ਸ਼ਾਮ ਨਮਕ ਲੈਣਾ ਚਾਹੀਦਾ ਹੈ, ਬੁਖਾਰ ਫਿਰ ਕਦੇ ਵੀ ਨਹੀਂ ਚੜ੍ਹੇਗਾ। ਨੰਬਰ 18, ਕੁੱਤੇ ਦੇ ਕੱਟਣ 'ਤੇ ਪਿਆਜ਼ ਦਾ ਰਸ ਸ਼ਹਿਦ ਮਿਲਾ ਕੇ ਸੱਟ 'ਤੇ ਲਗਾਓ, ਸੱਟ ਜਲਦੀ ਭਰ ਜਾਂਦੀ ਹੈ। ਨੰਬਰ 19, ਬਿੱਛੂ ਦੇ ਡੰਗਣ ਵਾਲੀ ਥਾਂ 'ਤੇ ਪਿਆਜ਼ ਕੱਟ ਕੇ ਬੰਨ੍ਹਣ ਨਾਲ ਜ਼ਹਿਰ ਬੇਅਸਰ ਹੋ ਜਾਂਦਾ ਹੈ। ਨੰਬਰ 20, ਸਰਦੀ ਜ਼ੁਕਾਮ ਦਾ ਗੁੜ ਸੇਵਨ ਕਰਨ ਨਾਲ ਫਾਇਦਾ ਮਿਲਦਾ ਹੈ। ਸਰਦੀ ਦੇ ਵਿੱਚ ਬਲਗਮ ਦੀ ਸਮੱਸਿਆ ਹੋਏ ਤਾਂ ਕਾਲੀ ਮਿਰਚ ਪਾਊਡਰ ਅਤੇ ਅਦਰਕ ਦੇ ਨਾਲ ਗੁੜ ਦਾ ਸੇਵਨ ਕਰਨ ਨਾਲ ਰਾਹਤ ਮਿਲਦੀ ਹੈ। ਨੰਬਰ 21, ਪਾਨ ਦੇ ਪੱਤੇ ਦਾ ਪਾਣੀ ਉਬਾਲ ਕੇ ਪੀਣ ਨਾਲ ਛਾਤੀ ਦੀ ਕਫ ਦੂਰ ਹੁੰਦੀ ਹੈ ਅਤੇ ਖਾਂਸੀ ਤੋਂ ਵੀ ਰਾਹਤ ਮਿਲਦੀ ਹੈ। ਨੰਬਰ 22, ਕਦੇ ਵੀ ਬਹੁਤ ਜ਼ਿਆਦਾ ਗਰਮ ਜਾਂ ਬਹੁਤ ਜ਼ਿਆਦਾ ਠੰਡਾ ਪਾਣੀ ਨਹੀਂ ਪੀਣਾ ਚਾਹੀਦਾ, ਇਸ ਦੇ ਨਾਲ ਤਵਚਾ ਵਿਗੜਨ ਦਾ ਖਤਰਾ ਬਣਿਆ ਰਹਿੰਦਾ ਹੈ। ਨੰਬਰ 23, ਕੇਲੇ ਲੋ ਬਲੱਡ ਪ੍ਰੈਸ਼ਰ ਲਈ ਫਾਇਦੇਮੰਦ ਹੁੰਦਾ ਹੈ। ਇਸ ਵਿੱਚ ਪੋਟਾਸ਼ੀਅਮ ਅਤੇ ਲੋ ਸੈਲਟ ਹੁੰਦਾ ਹੈ, ਜਿਸ ਦੇ ਨਾਲ ਹਾਰਟ ਦੀ ਬਿਮਾਰੀ ਤੋਂ ਬਚਿਆ ਜਾਂਦਾ ਹੈ ਅਤੇ ਦਿੰਦਾ ਹੈ। ਨੰਬਰ 24, ਜ਼ਹਿਰੀਲੇ ਕੀੜੇ ਦੇ ਕੱਟਣ ਵਾਲੀ ਜਗ੍ਹਾ 'ਤੇ ਕੜ੍ਹੀ ਪੱਤੇ ਨੂੰ ਪੀਸ ਕੇ ਲਗਾਉਣ ਨਾਲ ਜ਼ਹਿਰ ਦਾ ਖਤਰਾ ਘੱਟ ਹੋ ਜਾਂਦਾ ਹੈ। ਨੰਬਰ 25, ਜੇਕਰ ਤੁਹਾਡੇ ਪੌਦੇ ਦੀ ਮਿੱਟੀ ਸੁੱਕ ਰਹੀ ਹੈ ਤਾਂ ਪੌਦੇ ਵਿੱਚ ਮਿੱਟੀ ਹਲਦੀ ਦਾ ਬਰਾਬਰ ਮਿਲਾ ਕੇ ਨਾਲ ਮਿੱਟੀ ਉਪਜਾਊ ਹੋਣ ਲੱਗ ਜਾਂਦੀ ਹੈ। ਇਸ ਨਾਲ ਪੌਦੇ ਬਹੁਤ ਤੇਜ਼ੀ ਨਾਲ ਵਧਣ ਲੱਗ ਜਾਂਦੇ ਹਨ। ਖਾਸ ਤੌਰ 'ਤੇ ਮਨੀ ਪਲਾਂਟ ਬਹੁਤ ਤੇਜ਼ੀ ਨਾਲ ਵਧਣ ਲੱਗ ਜਾਂਦਾ ਹੈ। ਨੰਬਰ 26, ਬਾਥੂ ਦਾ ਸਾਗ ਦਾ ਜੂਸ ਡਾਇਬਟੀਜ਼ ਨੂੰ ਕੰਟਰੋਲ ਕਰਦਾ। ਨੰਬਰ 27, ਬਵਾਸੀਰ ਨੂੰ ਜੜ੍ਹ ਤੋਂ ਖਤਮ ਕਰਨ ਲਈ 100% ਸਫਲ ਉਪਾਅ। ਨਿੰਬੂ ਨੂੰ ਇੱਕ ਗਲਾਸ ਕੱਚੇ ਦੁੱਧ ਨੂੰ ਸਵੇਰੇ ਖਾਲੀ ਪੇਟ ਪੀਣ ਨਾਲ 4 ਦਿਨਾਂ ਤੱਕ ਬਵਾਸੀਰ ਗਾਇਬ ਹੋ ਜਾਵੇਗੀ। ਨੰਬਰ 28, ਆਂਵਲੇ ਨੂੰ ਚੰਗੀ ਤਰ੍ਹਾਂ ਪੀਸ ਕੇ ਮਿੱਟੀ ਵਿੱਚ ਬਰਤਨ ਵਿੱਚ ਲੇਪ ਕਰ ਦੇਣ ਨਾਲ ਰੋਗੀ ਨੂੰ ਇਸ ਬਰਤਨ ਵਿੱਚ ਖਾਣਾ ਖਵਾਉਣ ਨਾਲ ਬਵਾਸੀਰ ਤੋਂ ਰਾਹਤ ਮਿਲੇਗੀ। ਨੰਬਰ 29, ਨੱਕ ਫੁੱਟਣ 'ਤੇ ਨੱਕ ਨੂੰ ਠੰਡੇ ਪਾਣੀ ਨਾਲ ਧੋਣ ਨਾਲ ਖੂਨ ਨਿਕਲਣਾ ਬੰਦ ਹੋ ਜਾਂਦਾ ਹੈ। ਨੰਬਰ 30, ਜੇਕਰ ਤੁਸੀਂ ਵਾਰ-ਵਾਰ ਕਿਡਨੀ ਸਟੋਨ ਅਤੇ ਪਿਸ਼ਾਬ ਦੀ ਜਲਨ ਤੋਂ ਪਰੇਸ਼ਾਨ ਹੋ ਤਾਂ ਇਸ ਦੇ ਲਈ ਨਾਰੀਅਲ ਪਾਣੀ ਦਾ ਸੇਵਨ ਕਰੋ। ਇਹ ਵੀਡੀਓ ਆਮ ਜਾਣਕਾਰੀ 'ਤੇ ਆਧਾਰਿਤ ਹੈ। ਜੇਕਰ ਤੁਹਾਨੂੰ ਕੋਈ ਵੀ ਬਿਮਾਰੀ ਹੈ ਤਾਂ ਤੁਸੀਂ ਆਪਣੇ ਡਾਕਟਰ ਦੀ ਸਲਾਹ ਲਓ ਅਤੇ ਇਹਨਾਂ ਨਿਯਮਾਂ ਦੀ ਪਾਲਣਾ ਕਰੋ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਬੋਲਣ ਲਿਖਣ ਵਿੱਚ ਬਹੁਤ ਸਾਰੀਆਂ ਗਲਤੀਆਂ ਹੋ ਜਾਂਦੀਆਂ ਹਨ, ਇਸ ਲਈ ਮਾਫ ਕਰਨਾ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।